ਹਾਂਜੀ ਦੋਸਤੋ, ਕੀ ਹਾਲ ਨੇ? ਸਤਿ ਸ੍ਰੀ ਅਕਾਲ ਮੇਰੇ YouTube family. ਤੇ ਆਪਣਾ ਇੱਥੇ ਸੀਗਾ ਵਿਆਹ ਦਾ ਅਖੰਡ ਪਾਠ, ਤੇ ਬਾਕੀ ਤੁਸੀਂ ਦੇਖਿਆ ਕੱਲ ਦਾ ਵਲੌਗ। ਆਪਾਂ ਕੱਲ ਕੀਤੀ ਘਰ ਦੀ ਤਿਆਰੀ, ਲਾਈਟਾਂ ਲਾਈਆਂ ਸੀਗੀਆਂ, ਤੇ ਮੈਂ ਲੈਣ ਆਇਆ ਸੀ ਭਰਾ ਆਪਣੇ ਨੂੰ, ਜਿਹੜਾ ਕੰਮ ਅਖੰਡ ਪਾਠ ਤੇ ਨਹੀਂ ਆ ਹੋਇਆ, ਡਿਊਟੀ ਤੇ ਆਇਆ ਅੱਜ। ਤੇ ਆ ਬੈਠਾ ਨਾਲ ਡਰਾਈਵਰ, ਤੇ ਭਾਈ ਹੁਣੀ ਕੰਮ ਕਰਦੇ ਨੇ।
ਹਾਂਜੀ ਹਾਂਜੀ,
ਬਾਕੀ ਤੁਹਾਨੂੰ ਦਿਖਾਉਣੇ ਆ ਬੈਕ ਵਿਊ ਨਾਲ। ਤੇ ਆਹ ਆ ਆਪਣਾ ਭਰਾ, ਤੇ ਇਹਨੂੰ ਆਪਾਂ ਲੈਣ ਆਏ ਸੀ ਡਿਊਟੀ ਤੇ। ਆਪਾਂ ਹੁਣ ਇਹਨੇ ਕੰਮ ਖਤਮ ਆ, ਆਪਾਂ ਲੈ ਜਾਣਾ ਘਰ ਨੂੰ ਇਹਨਾਂ ਨੂੰ।
ਆਪਾਂ ਫਿਰ ਇੱਕ ਲੋਡ ਆਹੀ ਲੋਡ ਲਾਉਣਾ ਹੈ ਆਪਾਂ ਮੀਡੀਆਣੇ ਦਾ, ਤੇ ਆਪਾਂ ਫਰੀ ਆ ਤੇ ਆਪਾਂ ਵਿਆਹ 'ਚ ਚੱਲ ਜਾਣਾ ਆ, ਤੇ ਆਪਾਂ ਵਿਆਹ 'ਚ ਆ ਕੇ ਫੁੱਲ ਇੰਜੋਏ ਕਰਨਾ ਆ, ਜਾਗੋ ਤੇ ਵੀ ਫੁੱਲ ਇੰਜੋਏ, ਨਜ਼ਾਰੇ ਲੈਣੇ ਆਪਾਂ, ਠੀਕ ਹੈ ਨਾ?
ਤੇ ਬਾਕੀ ਭਾਈ ਨੂੰ ਪੁੱਛ ਲੈ। ਹਾਂ ਲਓ ਜੀ, ਤੇ
ਹੁਣ ਪਾਤੀ ਗੱਡੀ ਮੀਡੀਆਣੇ ਵਾਲ ਨੂੰ।
ਤੇ ਆਹ ਆਪਾਂ ਗੱਡੀ ਪਾਈ ਆ ਡਰੋਲੀ ਰੋਡ ਮੀਡੀਆ ਨੇ ਵੱਲੋਂ। ਭਾਈ ਪਿੱਛੇ ਲੱਦਿਆ ਮਾਲ, ਤੇ ਮਾਲ ਛੱਡ ਕੇ ਆਉਣਾ ਆ। ਭਾਈ ਹੁਣੀ ਡਰਾਈਵਿੰਗ ਬਹੁਤ ਵਧੀਆ ਕਰਦੇ ਆ। ਖਾ ਲਿਆ ਮਾਲ, ਲੱਦ ਲਿਆ ਮਾਲ, ਜ਼ਿੰਦਗੀ ਟਰੱਕਾਂ ਵਾਲਿਆਂ ਦੀ ਆ ਕਮਾਲ। ਤੇ ਲੋ ਜੀ ਇਹਨਾਂ ਰੋਡ ਵਿਊ। ਤੇ ਬਾਕੀ ਬਣੇ ਰਹੋ ਬਲੌਗ 'ਚ, ਦਿੰਨੇ ਅਗਲੀ ਅਪਡੇਟ। ਤੇ ਲੋ ਜੀ, ਤੇ ਬਾਕੀ ਤੁਸੀਂ ਸੁਣੇ ਲਿਆ ਕੀ ਕਿਹਾ ਸਾਡੇ ਭਰਾ ਨੇ। ਬਸ ਲੱਗੇ ਆ ਫ੍ਰੀ ਹੁਣ, ਫੇਰ ਆਪਾਂ ਲੈ ਜਾਣਾ ਇਹਨੂੰ ਘਰ ਨੂੰ। ਤੇ ਆਹੀ ਨਾਲ ਹੀ ਆ ਭਰਾ, ਹੈਲੋ ਕਰ ਦੋ ਭਾਜੀ।
ਹੈਲੋ,
ਹੈਲੋ ਗਾਇਸ। ਤੇ
ਦੱਸੋ ਆਪਾਂ ਕਿੱਥੇ ਜਾ ਰਹੇ ਆ? ਬੋਲੋ ਬੋਲੋ।
ਇਹ ਵੀ ਨਾਲ ਹੀ ਨੇ ਭਾਜੀ, ਹੁਣੀ ਸੰਗਦੇ ਆ, ਕਹਿੰਦੇ
ਭਾਈ ਹੁਣੀ ਸੰਗਦੇ ਆਏ ਆਏ ਹੈਗੇ ਪਟਨਾ ਸਾਹਿਬ ਤੋਂ ਆਏ ਹੈਗਾ। ਹਾਂਜੀ, ਇਹ
ਫੋਨ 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 ਹੈ ਭਾਈ ਫੋਨ। ਆਪਾਂ ਪਹੁੰਚ ਗਏ ਆ ਮੇਟੀਆਣੇ ਦਾ, ਭਰਾ ਹੁਣੀ ਲਾਉਣ ਲੱਗ ਪਿਆ ਮਾਲ। ਤੇ ਲਓ ਜੀ, ਤੇ ਲਓ ਜੀ, ਇਹ ਹੁਣ ਮਾਲ ਲਾ ਕੇ ਆਪਾਂ ਜਾਵਾਂਗੇ ਪਿੰਡ ਨੂੰ। ਪਿੰਡ ਜਾ ਕੇ ਰੱਖਿਆ ਤੁਹਾਨੂੰ ਪਤਾ ਅਖੰਡ ਪਾਠ ਆ। ਤੇ ਬਾਕੀ ਬਣੇ ਰਹੋ ਬਲੌਗ 'ਚ, ਦਿੰਦਾ ਅਗਲੀ ਅਪਡੇਟ। ਤੇ ਲੋ ਜੀ ਦੋਸਤੋ, ਇੱਥੇ ਰੱਖਦੇ ਪਏ ਨੇ ਮਾਲ, ਤੇ ਉਹ ਸਾਡਾ ਭਰਾ।
ਆ ਲੱਗਾ ਲੱਗਾ ਬਲੋਗ ਆ ਉਹਦੇ, ਇਹ ਲੱਗਣਾ ਦਸ ਦਾ ਬਲੋਗ ਆ।
ਲਓ ਜੀ, ਇੱਥੇ ਲਾਉਣੇ ਉੱਪਰ ਨੂੰ ਦਸ ਦਾ ਬਲੌਗ।
ਆ ਲਾਇਆ ਹੈਗਾ ਦਸ ਦਾ ਬਲੋਗ ਆ ਵੀ ਇੱਧਰ ਵੀ।
ਤੇ ਲੋ ਜੀ, ਬਾਕੀ ਆ ਦੇਖ ਲਓ, ਆਹ ਆਪਣੀ ਗੱਡੀ ਆ ਕੋਕਾ ਕੋਲਾ।
ਜਿੰਨੇ ਬੰਦੇ ਆ ਵੱਧ ਤੋਂ ਵੱਧ ਆਣ ਕੇ ਇੱਥੇ ਕੋਕਾ ਕੋਲਾ ਜਿੰਨਾ ਮਰਜ਼ੀ ਠੰਡਾ ਸਪਰਾਈਟ ਜੋ ਮਰਜ਼ੀ ਲੈ ਕੇ ਜਾਓਗੇ
ਆਹੋ, ਜਿੰਨਾ ਮਰਜ਼ੀ ਮਾਲ ਚੱਕੋ ਇੱਥੋਂ, ਵਾਧੂ ਪਿਆ ਦੁਕਾਨਾਂ ਵਾਲੇ।
ਵਿਆਹ ਸ਼ਾਦੀਆਂ ਦੇ।
ਵਿਆਹ ਸ਼ਾਦੀ ਲਈ ਮਾਲ ਇੱਥੇ ਪੂਰਾ ਫੁੱਲ ਸਟਾਕ। ਤੇ ਲਓ ਜੀ, ਬਾਕੀ ਬਣੇ ਰਹੋ ਬਲੌਗ 'ਚ, ਦਿੰਨੇ ਆ ਅਗਲੀ ਅਪਡੇਟ। ਲਓ ਜੀ ਦੋਸਤੋ, ਗੱਡੀ ਹੋ ਗਈ ਆ ਖਾਲੀ, ਤੇ ਆਪਾਂ ਲੱਗੇ ਆ ਬਹਿਣ। ਬੈਠੋ ਭਾਜੀ।
ਲਓ ਜੀ, ਆਪਾਂ ਆ ਗਏ ਹਾਂ ਗੱਡੀ 'ਚ।
ਰੱਖਾ ਭਰਾ।
ਲਓ ਜੀ,
ਕਰਾਂ।
ਬਾਕੀ ਵਿਊ ਦੇਖ ਲਓ ਮੇਟੀਆਣਾ।
ਜ਼ੂਮ ਕਰਕੇ ਦਿਖਾਓ ਨਾ ਵਿਊ ਭਾਜੀ। ਹਾਂ, ਮੇਟੀਆਣੇ ਤੋਂ ਗੱਡੀ ਤੁਰ ਪਈ ਆ ਤੇ ਆਪਾਂ ਦਸ ਪੰਦਰਾਂ ਮਿੰਟਾਂ ਦੇ ਵਿੱਚ ਗੱਡੀ ਲਾਤੀ ਆ ਤੇ ਹੁਣ ਪਾਤੀ ਆਪਾਂ ਗੱਡੀ ਕਠਾਰ ਡੰਪ ਵੱਲ ਨੂੰ। ਇਹ ਮਾਨਕੋ ਤੋਂ ਰਵਾਨਾ ਹੋ ਕੇ ਜਾਣੀ ਆ।
ਹੁਣ ਛੇਤੀ ਪਹੁੰਚ ਜਾਊਗਾ ਹੈ।
ਮਾਨਕ ਰਵਾਨਾ।
ਮਾਨਕੋ ਰਵਾਨਾ ਹੋ ਕੇ ਜਾਣੀ ਆ ਸਿੱਧੀ ਕਠਾਰ, ਕਠਾਰ ਜਾ ਕੇ ਡੰਪ 'ਚ ਫੇ ਆਪਣੀ ਛੁੱਟੀ ਤੇ ਆਪਾਂ ਚੱਲਣਾ ਵਿਆਹ 'ਚ।
हाँ हाँ हाँ,
ਫੇ ਡੀਜੇ ਤੇ ਰਾਤ ਨੂੰ ਭੰਗੜਾ ਪਾਣੀ ਹੈਗਾ।
नजारा लूंगा है।
ਭੰਗੜਾ ਪਾਣੀ ਹੈਗਾ।
ਹਾਂ, ਨਜ਼ਾਰਾ ਲਊਂਗਾ।
हाँ, नजारा लूंगा।
ਹਾਂ, ਇੱਦਾਂ ਦੇ ਬੰਦੇ ਨਾਲ ਬੈਠੇ ਹੋਣ ਤੇ ਫਿਰ ਬੋਲੀ ਵੀ ਉੱਦਾਂ ਦੀ ਨਿਕਲਦੀ ਹੈਗਾ।
ਹਾਂ।
हाँ, तो बड़ी बोलते हैं।
ਹਾਂਜੀ। ਹਾਂ, ਆ ਛੋਟੂ ਹਮਾਰਾ ਬੱਚਾ ਹੈਗਾ, ਇਹ ਹਮਾਰਾ ਬੱਚਾ ਵੱਡਾ ਬੱਚਾ ਹੈਗਾ ਇਹ।
हाँ हाँ, कहाँ सच्चे बोलता है। हाँ, कहाँ तो सच्चे बोलता है।
ਹਾਂ, ਇਹ ਮੇਰਾ ਜੇਠਾ ਪੁੱਤ ਹੈਗਾ।
ਲੋ ਜੀ, ਬਾਕੀ
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ।
तो आगे भी देख रहा।
ਹਾਂ, ਆਗੇ ਵੀ ਦੇਖ ਲਏ।
ਵਿੱਕੀ ਭਾਈ, ਆਹ ਬਣ ਰਿਹਾ ਆ ਉਹਦੇ ਪੁਲ, ਇਹ ਬਣਨਾ ਫਗਵਾੜੇ ਨੂੰ ਜਾਣਾ, ਹੁਸ਼ਿਆਰਪੁਰ ਤੋਂ ਸਿੱਧਾ ਫਗਵਾੜੇ ਨੂੰ ਪੁਲ ਨਿਕਲਣਾ।
ਅੱਛਾ, ਇੱਥੋਂ ਬਣਨਾ ਸਿੱਧਾ ਪੁਲ ਨਾ।
ਹਾਂ,
ਤੇ ਲੋ ਜੀ, ਬਾਕੀ ਆ ਆਪਣੀ ਨਹਿਰ ਆਈ ਜਾਂਦੀ, ਨਹਿਰ ਸਿੱਧੀ ਆਦਮਪੁਰ ਨੂੰ।
ਹੁਣ ਪਾਤਾ ਆ ਆਪਾਂ, ਪਾਤਾ ਚੌਥਾ ਗੇਅਰ ਤੇ ਹੁਣ ਗੱਡੀ ਜਾ ਰਹੀ ਆ ਟਾਪ ਗੇਅਰ ਚ।
हाँ
ਪੰਜਾਹ ਤੇ ਆਪਾਂ ਸੱਤਰ ਤੇ ਲਾ ਦੇਣੀ ਆ।
हाँ
ਪੰਜਾਹ ਤੇ ਆ ਤੇ ਸੱਠ ਸੱਤਰ ਤੇ ਲਾ ਦੇਣੀ, ਸੱਤਰ ਤੋਂ ਅੱਗੇ ਜਾਂਦੀ ਨਹੀਂ ਇਹ।
हाँ
ਇਹ ਕਾਹਤੇ ਨਹੀਂ ਜਾਂਦੀ? ਇਹ ਹੈਗਾ ਛੋਟੀ ਹਾਥੀ ਹੈਗਾ,
ਸੱਤ ਤੋਂ
हाँ, छोटी हाथी इसको बड़ा करा।
ਛੋਟੀ ਆਤੀ ਹੈਗਾ।
ਛੋਟੀ ਹਾਥੀ ਆ।
हाँ
ਵੱਡਾ ਹਾਥੀ ਉੱਥੇ ਖੜੀ ਹੈਗਾ, ਇਹ ਛੋਟਾ ਹਾਥੀ ਹੈਗਾ।
हाँ, छोटा हाथी।
ਚਲਾ ਲੈ ਤੇ ਹੈਗਾ ਤੂੰ ਕਿੱਦਾਂ ਚਲਾਤੀ ਹੈਗਾ?
हाँ, उधर भी देख ला पर।
ਉਧਰ ਵੀ ਦੇਖ ਲੈ, ਆ ਦੇਖੋ ਉੜਨ ਲੱਗ ਗਈ ਹੈਗਾ ਨਾ। ਇਹ ਕਿੱਦਾਂ ਉੜਦੀ ਹੈਗੀ ਆ ਨਾ।
हाँ, उड़ने लगा। हाँ।
ਹਾਂ।
ਤੇ ਲੋ ਜੀ, ਬਾਕੀ ਬਣੇ ਰਹੋ ਬਲੌਗ 'ਚ, ਆਪਾਂ ਤੁਹਾਨੂੰ ਦਿੰਨੇ ਆ ਅਗਲੀ ਅਪਡੇਟ। ਆਪਾਂ ਹੁਣ ਚੱਲੇ ਆ ਘਰ ਨੂੰ ਤੇ ਆਪਾਂ ਨਾਲ ਲੈ ਜਾਣਾ ਭਰਾ ਨੂੰ, ਤੇ ਬਾਕੀ ਬਣੇ ਰਹੋ ਬਲੌਗ 'ਚ। ਵੀ ਦੋਸਤੋ, ਆਪਾਂ ਆ ਗਏ ਪਿੰਡ, ਗੱਡੀ ਲਾਤੀ ਸਾਈਡ ਤੇ।
ਪਕੌੜੇ ਦੇ ਦਿੱਤੇ ਆ।
ਤੇ ਹਾਂ ਬੀਬੀ, ਆ ਬੀਬੀ ਬਣ ਗਈ ਜਾਂਦੀ।
ਵੇ ਮੈਂ ਕਰਾਂ ਜਦ ਦਿੱਤੇ ਆ ਪਕੌੜੇ।
ਹਾਂ, ਕੀ ਕਹਿੰਦੀ ਆ? ਕਿਹੜੇ ਪਕੌੜੇ? ਮੈਂ ਤੈਨੂੰ ਕਿਹਾ ਅੰਦਰ ਖਾ ਲਈ, ਤੂੰ ਇੱਥੇ ਲੈ ਕੇ ਤਾਂ ਮੈਂ ਗਲੀ 'ਚ ਪਕੌੜੇ ਦੇਵਾਂ ਤੈਨੂੰ।
ਅੱਛਾ,
ਹੁਣ ਖਾ ਲਾ ਅੰਦਰ ਜਾ ਕੇ।
ਕਿੱਥੇ ਆ?
ਆ ਆ ਜਾ ਦਮ, ਆ ਜਾ ਯਾਰ। ਬੀਬੀ ਨੇ ਪਕੌੜੇ ਦਿੱਤੇ। ਓਹੋ, ਆ ਜਾਓ। ਤੇ ਇੱਥੇ ਆਪਾਂ ਲਾਇਆ ਸੀ ਤੇ ਹੁਣ ਲੱਗਣੀ ਆ ਰੋਟੀ ਤੇ ਬੀਬੀ ਨੂੰ ਪਕੌੜੇ ਦੇ ਦਈਏ। ਬੀਬੀ ਆ ਜਾ।
ਤੇ ਲੋ ਜੀ ਦੋਸਤੋ, ਪਕੌੜੇ ਦੇ ਦਿੱਤੇ ਬੀਬੀ ਨੂੰ। ਪਕੌੜੇ ਮੰਗਦੀ, ਕਹਿੰਦੀ ਮੈਂ ਖਾਦੇ ਨਹੀਂ ਖਰੇ ਖਰੇ ਖਾਦੇ ਸੀ, ਖਰੇ ਨਹੀਂ ਖਾਦੇ ਪਤਾ ਨਹੀਂ, ਮੈਂ ਤਾਂ ਦੇ ਦਿੱਤੇ ਪਾ ਕੇ। ਤੇ ਬਾਕੀ ਬਣੇ ਰਹੋ ਬਲੌਗ 'ਚ, ਤੁਹਾਨੂੰ ਦਿੰਦੇ ਅਗਲੀ ਅਪਡੇਟ। ਲੋ ਜੀ, ਇੱਥੇ ਸਾਨੂੰ ਛੋਟਾ ਮਿਲ ਗਿਆ ਜੀ।
ਹੈਲੋ।
ਹੈਲੋ ਕਰਦੇ।
ਹੈਲੋ।
ਹੈਲੋ ਗਾਇਸ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਰ।
ਹੈਲੋ ਲਾਈਟ ਸੱਤੀ ਦਾ।
ਆਏ ਹਾਏ, ਸਤਿ ਸ੍ਰੀ ਅਕਾਲ। ਪਕੌੜੇ ਖਾਦੇ
ਹਾਂ।
ਖਾਣੇ ਆ। ਤੇ ਲੋ ਜੀ ਦੋਸਤੋ, ਅੱਜ ਦੇ ਬਲੌਗ 'ਚ ਇੰਨੇ ਸੀ। ਤੇ ਯਾਰ ਸਾਤੋਂ ਬਲੌਗ ਨਹੀਂ ਬਣਾ ਹੋਇਆ, ਆਪਾਂ ਗੱਡੀ ਜਾਗੋ ਤੇ ਡੀਜੇ ਲੱਗੇ ਸੀਗੇ, ਤੇ ਬਾਕੀ ਸੌਰੀ ਬਲੌਗ ਨਹੀਂ ਬਣਾ ਹੋਇਆ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਿਹੜੇ ਆਪਣੇ ਨਵੇਂ ਨੇ ਉਹ ਵੀ ਕਰ ਲਓ, ਤੇ ਬਾਕੀ ਭਰਾ ਨਾਲ ਆ ਕਮਲ, ਤੇ ਜਿਹੜੇ ਆਪਣੇ ਨਵੇਂ ਨੇ ਉਹ ਵੀ ਕਰ ਲਓ ਚੈਨਲ ਸਬਸਕ੍ਰਾਈਬ ਤੇ ਲਾਈਕ। ਬਲੌਗ ਦੇਖ ਲਾਈਕ ਕਰਦੇ ਕਰੋ, ਤੁਸੀਂ ਲਾਈਕ ਨਹੀਂ ਕਰਦੇ ਯਾਰ। ਤੇ ਬਾਕੀ ਜੇ ਹੋਰ ਦੇਖਣੇ ਬਲੌਗ, ਚੈਨਲ ਕਰ ਲਓ ਸਬਸਕ੍ਰਾਈਬ। ਤੇ ਓਕੇ ਜੀ, ਸਤਿ ਸ੍ਰੀ ਅਕਾਲ।